ਸਤਿ ਸ੍ਰੀ ਅਕਾਲ ਪੰਜਾਬੀਓ। ਬਾਈ ਜਿਵੇਂ ਕਿ ਮੀਡੀਆ ਜਿਹੜਾ ਚੱਲ ਰਿਹਾ ਅੱਜ ਕੱਲ੍ਹ ਸੋਸ਼ਲ ਮੀਡੀਆ 'ਤੇ ਵੀ ਸਿੱਧੂ ਮੂਸੇ ਵਾਲੇ ਦੇ ਜਿਹੜਾ ਬੱਚਾ ਜਨਮ ਲਿਆ ਹੁਣ ਮਾਤਾ charan kaur ਦੇ ਕੋਲ, ਬਈ Lawrence Bishnoi ਨੇ ਮਤਲਬ ਹੁਣ ਜਿਵੇਂ ਕਿ ਉਹਨਾਂ ਨੂੰ ਧਮਕੀਆਂ ਧਮਕੀਆਂ ਆ ਰਹੀਆਂ ਨੇ ਵੀ ਯਾਰ ਜਿਵੇਂ ਸਿੱਧੂ ਮੂਸੇਵਾਲੇ ਦੀ ਹੱਤਿਆ ਕਰਵਾਈ ਸੀ ਆਪਣੇ ਸਾਰੇ Punjab ਨੂੰ ਕਿ ਪੂਰੇ ਵਰਲਡਾਂ ਦੇ ਵਿੱਚ, ਮੁਲਕਾਂ ਦੇ ਵਿੱਚ ਪਤਾ ਹੈ। ਜਿਵੇਂ ਸੋਸ਼ਲ ਮੀਡੀਆ 'ਤੇ ਬਹੁਤ ਇੱਕ ਵਾਇਰਲ ਹੋ ਰਹੀਆਂ ਨੇ ਵੀਡੀਓ ਦੋ ਤਿੰਨ, ਉਹ ਅੱਗ ਵਾਂਗੂ ਫੈਲਦੀਆਂ ਜਾ ਰਹੀਆਂ ਨੇ ਕਿ ਯਾਰ Lawrence Bishnoi ਹੈ ਜਿਹੜਾ ਜੇਲ੍ਹ ਦੇ ਵਿੱਚ ਬੰਦ, ਉਸ ਵੱਲੋਂ ਮਤਲਬ ਧਮਕੀਆਂ ਆ ਰਹੀਆਂ ਨੇ ਉਹਦੇ ਵੱਲੋਂ ਕਿ ਇਹ ਬੱਚੇ ਨੇ ਜਿੱਦੇ ਦਾ ਜਨਮ ਲਿਆ ਉਸ ਦਿਨ ਤੋਂ ਹੀ, ਦੇਖੋ 2 ਸਾਲ ਹੋ ਗਏ ਮਰੇ ਨੂੰ ਉਹਨੂੰ ਵਿਚਾਰੇ ਨੂੰ। ਹੁਣ ਜੇ ਅਗਰ ਭਗਵਾਨ ਨੇ ਉਹਨਾਂ ਦੀ ਗੱਲ ਕੋਈ ਸੁਣੀ ਆ ਪਰਮਾਤਮਾ ਨੇ, ਅਤੇ ਪੰਜਾਬੀਓ ਆਪਣਾ ਤਾਂ ਯਾਰ ਸਾਰਿਆਂ ਦਾ ਹੱਕ ਇਹੀ ਬਣਦਾ ਵੀ ਦੁਆ ਕਰਨੀ ਚਾਹੀਦੀ ਹੈ ਕਿਸੇ ਦਾ ਘਰ ਵਸਦਾ ਰਹੇ ਹੈ ਨਾ। ਅਤੇ ਇੱਧਰੋਂ ਹੁਣ ਮੰਨ ਲਓ Lawrence Bishnoi ਦਾ ਨਾਮ ਆ ਰਿਹਾ ਯਾਰ ਵੀ ਫਿਰ ਤੋਂ ਧਮਕੀਆਂ ਆ ਰਹੀਆਂ ਨੇ। ਸੋ ਉਹਨੂੰ ਪੰਜਾਬੀਓ ਹੁਣ ਨਹੀਂ ਚਾਹੀਦਾ, ਕਿਉਂਕਿ ਯਾਰ ਅੱਗੇ ਦੀ ਜ਼ਿੰਦਗੀ ਕੀ ਹੈ ਯਾਰ, ਬੁੜਾ ਬੁੜੀ ਵਿਚਾਰੇ ਤੁਸੀਂ ਦੇਖੋ ਬੰਦਾ ਟੁੱਟ ਜਾਂਦਾ ਜਦੋਂ ਕੋਈ ਘਰ ਦਾ ਜੀਅ ਇੱਕ ਵੀ ਨਾ ਰਹੇ ਹੈ ਨਾ। ਇੱਕੋ ਹੀ ਮੁੰਡਾ ਸੀ ਵਿਚਾਰਿਆਂ ਦਾ, ਉਹੀ ਚਲਿਆ ਗਿਆ। ਅਤੇ ਹੁਣ ਜੇ ਅਗਰ ਦੂਜੇ ਪੁੱਤ ਨੇ ਜਨਮ ਲਿਆ ਕਿਵੇਂ ਨਾ ਕਿਵੇਂ, ਦੇਖੋ 58 ਸਾਲ ਦੀ ਉਮਰ ਦੇ ਵਿੱਚ ਉਹਨਾਂ ਨੂੰ ਕੀ ਹੌਸਲਾ ਦਿੱਤਾ ਭਗਵਾਨ ਨੇ ਅਤੇ ਕਿੱਥੋਂ ਤੱਕ ਉਹਨਾਂ ਨੂੰ ਮਤਲਬ ਇਹ ਆਪਣੇ ਆਪ ਨੂੰ ਮਤਲਬ ਪੀੜਾ ਦੇ ਕੇ ਇਸ ਬੀੜੇ ਨੂੰ ਚੱਕਣਾ ਪਿਆ। ਅਤੇ ਇਹਨੂੰ ਹੁਣ ਲਾਰੈਂਸ ਨੂੰ ਚਾਹੀਦਾ ਵੀ ਭਾਈ ਚੱਲ ਜਿਹੜਾ ਕੁਛ ਪਹਿਲਾਂ ਹੋ ਗਿਆ ਹਵਾ ਗਿਆ ਯਾਰ ਬਾਈ, ਤੂੰ ਵੀ ਚੱਲ ਆਪਦੀ ਜ਼ਿੰਦਗੀ ਜੀ ਰਿਹਾ, ਜਿਵੇਂ ਵੀ ਮੰਨ ਲਓ ਤੇਰੇ ਹੱਥੋਂ ਕੁਛ ਹੋਣਾ ਸੀ, ਰੱਬ ਨੇ ਲਿਖਿਆ ਸੀ ਜਾਂ ਜੋ ਵੀ ਹੈ। ਪਰ ਜੇ ਅਗਰ Lawrence Bishnoi ਵੀ ਸੁਣਦਾ ਹੋਵੇ ਤਾਂ ਭਰਾਵਾ ਸਾਡੀ ਤਾਂ ਇਹੀ ਕਹਿਣਾ ਗਾ ਵੀ ਚੱਲ ਇਨਸਾਨੀਅਤ ਦੇ ਨਾਤੇ ਵੀਰੇ ਜਿਹੜਾ ਕੁਛ ਹੋ ਗਿਆ ਠੀਕ ਹੈ, ਬਾਕੀ ਭਰਾਵਾ ਵੀ ਮਤਲਬ ਜਿਵੇਂ ਹੁਣ ਅਗਲਾ ਜ਼ਿੰਦਗੀ ਜੀਂਦਾ ਉਹਨੂੰ ਜਿਉਣ ਦੇ ਬਾਈ। ਤੂੰ ਵੀ ਇਨਸਾਨ ਆ ਯਾਰ, ਤੂੰ ਵੀ ਸੋਚ ਬਾਈ, ਜਿਹੜਾ ਹੋ ਗਿਆ ਹਵਾ ਗਿਆ। ਚਲੋ ਤੁਸੀਂ ਜਿਵੇਂ ਕਹਿੰਦੇ ਸੀ ਬਦਲਾ ਲਿਆ ਅਸੀਂ ਮੁੰਡੇ ਦਾ, ਉਹਦਾ ਵਿੱਕੂ ਹੀ ਮਿੱਡੂ ਖੇੜੇ ਦਾ, ਵੀ ਚਲੋ ਬਦਲਾ ਲੈ ਲਿਆ ਤੁਹਾਡੇ ਭਾ ਦਾ, ਚਲੋ ਜਿਵੇਂ ਬਦਲਾ ਹੀ ਹੋ ਗਿਆ। ਪਰ ਹੁਣ ਤਾਂ ਯਾਰ ਬਾਈ ਬੱਚਾ ਜਿਹੜਾ ਕਿ ਜਨਮ ਲਿਆ ਯਾਰ ਉਹਨੂੰ ਜੀਣ ਦਿਓ ਵਿਚਾਰੇ ਨੂੰ, ਮਾਂ ਪਿਓ ਨੂੰ ਵੀ ਜੀਣ ਦਿਓ। ਚਲੋ ਵਿਚਾਰਾ ਬਲਕੌਰ ਸਿੰਘ ਆ ਜਿਵੇਂ ਬਾਪੂ, ਉਹ ਵੀ ਵਿਚਾਰਾ ਹੁਣ ਯਾਰ ਦੇਖੋ ਕਿਹੜਾ ਮਤਲਬ ਬੰਦਾ ਦੱਸਦਾ ਸੀ ਉਹਦੇ, ਕਹਿੰਦਾ ਜਦੋਂ ਪ੍ਰੈਗਨੈਂਸੀ ਮਤਲਬ ਹੋਈ ਆ ਮਾਤਾ ਦੀ, ਅਤੇ ਉਹ ਕਹਿੰਦਾ ਵੀ ਭਾਈ ਮੈਂ ਦੂਜੇ ਕਮਰੇ ਦੇ ਵਿੱਚ ਜਾ ਕੇ ਇਕੱਲਾ ਰੋਣ ਲੱਗ ਜਾਂਦਾ ਸੀ ਵੀ ਯਾਰ 58 ਸਾਲ ਦੀ ਉਮਰ ਹੈ ਇਹਦੀ ਵਿਚਾਰੀ ਦੀ, ਮੇਰੀ ਘਰ ਵਾਲੀ ਦੀ, ਕਿ ਇਹਨੂੰ ਕਿਹੜੀ ਈੜੀਆਂ ਪੀੜ੍ਹੀਆਂ ਚੜ੍ਹਨਾ ਪਿਆ। ਬਾਈ ਆਪਾਂ ਸਾਰੇ ਹੀ ਜਾਣਦੇ ਹਾਂ ਪੰਜਾਬੀ, ਉਹ ਐਡੀ ਵੱਡੀ ਉਮਰ ਦੇ ਵਿੱਚ ਐਡੇ ਐਡੇ ਹੌਸਲੇ ਚੱਕਣੇ ਬਹੁਤ ਔਖੇ ਨੇ ਯਾਰ। ਜਿਹਦਾ ਘਰ ਉੱਜੜਿਆ ਹੁੰਦਾ ਉਹਨੂੰ ਪਤਾ ਲੱਗਦਾ ਯਾਰ, ਬਾਕੀ ਤਾਂ ਉਹ ਜਾਣਦਾ ਜਾਂ ਉਹਦਾ ਦਿਲ ਜਾਣਦਾ ਜਾਂ ਉਹਦਾ ਰੱਬ ਜਾਣਦਾ ਬਾਈ।
ਤੇ ਸਾਡੀ ਤਾਂ ਅਪੀਲ ਇਹੀ ਆ ਬਾਈ ਲਾਰੈਂਸ ਨੂੰ ਵੀ ਭਰਾਵਾ ਹੁਣ ਉਹਨਾਂ ਨੂੰ ਜੀਣ ਦੇ, ਠੀਕ ਹੈ। ਤੂੰ ਆਪਦੀ ਜ਼ਿੰਦਗੀ ਜੀ ਰਿਹਾ, ਪਰਮਾਤਮਾ ਨੇ ਤੈਨੂੰ ਜਿਵੇਂ ਰੱਖਿਆ ਤੂੰ ਰਹਿ, ਜਿਵੇਂ ਉਹਨਾਂ ਦੀ ਜ਼ਿੰਦਗੀ ਚੱਲ ਰਹੀ ਹੈ ਬਾਈ ਉਹਨਾਂ ਦੀ ਚੱਲਣ ਦੇ। ਬਾਕੀ ਇਨਸਾਨੀਅਤ ਰੱਖਣਾ ਇਨਸਾਨ ਦਾ ਫਰਜ਼ ਹੁੰਦਾ ਭਰਾਵੋ। ਜੇ ਕੋਈ ਪੰਜਾਬੀਓ, ਚਲੋ ਫੈਨ ਸਾਰਿਆਂ ਦੇ ਹੁੰਦੇ ਨੇ ਦੁਨੀਆ 'ਚ, ਲਾਰੈਂਸ ਦੇ ਵੀ ਨੇ, ਮੂਸੇ ਵਾਲੇ ਦੇ ਵੀ ਨੇ। ਜੇ ਕਿਸੇ ਨੂੰ ਮੇਰੀ ਗੱਲ ਭਰਾਵੋ ਬੁਰੀ ਲੱਗੀ ਹੋਵੇ ਤਾਂ ਬਾਈ ਮਾਫ ਕਰ ਦਿਓ, ਕਿਉਂਕਿ ਹੱਕ ਸੱਚ ਤੇ ਬੋਲਣ ਦਾ ਆਪਣਾ ਚੈਨਲ ਆ ਯਾਰ। ਬਾਕੀ ਮਾੜਾ ਚੰਗਾ ਆਪਾਂ ਕਿਸੇ ਨੂੰ ਨਹੀਂ ਬੋਲਦੇ। ਤੇ ਜਿਹੜਾ ਕੋਈ ਭੈਣ ਭਰਾ ਆਪਣੀ ਵੀਡੀਓ ਦੇਖ ਰਿਹਾ ਹੈ ਤੇ ਉਸ ਨੂੰ ਬਾਈ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਜੇ। ਬਾਕੀ ਇਹੋ ਜਿਹੀਆਂ ਖਬਰਾਂ ਤਾਂ ਯਾਰ ਫੈਲਦੀਆਂ ਹੀ ਰਹਿੰਦੀਆਂ, ਝੂਠੀਆਂ ਵੀ ਹੁੰਦੀਆਂ ਵਿੱਚ ਬਾਈ। ਧੰਨਵਾਦ ਪੰਜਾਬੀਓ।